ਬਾਈ ਜੀ, ਕੀ ਨਾਮ ਹੈ?
ਮੇਰਾ ਮਨਪ੍ਰੀਤ ਹੈ ਜੀ।
ਬਾਈ ਜੀ, ਤੁਸੀਂ ਅੱਜ ਖਰੜ ਬੱਸ ਸਟੈਂਡ ਤੇ ਖੜੇ ਹੋ ਤੇ ਅੱਜ ਬਾਜ ਮੋਢੇ ਤੇ ਟੰਗਿਆ ਆ, ਆਹ ਕੀ ਕਾਰਨ ਕੀ ਹੈ?
ਆ ਮਹਾਰਾਜ, ਬੱਚਾ ਸੀਗਾ ਜੀ, ਆ ਨੀਚੇ ਗਿਰ ਗਿਆ ਜੀ, ਮੈਂ ਇਹਦੀ ਕੇਅਰ ਕਰੀ ਜੀ, ਤਾਂ ਹੁਣ ਕਾਇਮ ਹੈ ਜੀ ਆ ਜੀ।
ਹਾਂਜੀ।
ਹੁਣ ਇਹ ਕਾਇਮ ਹੈ।
ਕਿੰਨੇ ਸਾਲ ਦਾ ਬਾਜ ਹੈ?
ਤੇ 5-6 ਮਹੀਨੇ ਦਾ ਜੀ।
6 ਮਹੀਨੇ ਦਾ ਬਾਜ ਹੈ। ਦੇਖੋ ਤੁਸੀਂ, ਕੋਈ ਇਹਨੂੰ ਫੜਿਆ ਨਹੀਂ ਪਿਆ, ਕੋਈ ਇੱਥੇ ਸੰਗਲੀ ਨਹੀਂ ਪਾਈ ਵੀ, ਹੱਥ ਵਿੱਚ ਨਹੀਂ ਫੜਿਆ ਪਿਆ, ਕੋਈ ਆਪਣੇ ਆਪ ਨੂੰ ਸੇਫਟੀ 'ਚ ਨਹੀਂ ਰੱਖਿਆ ਪਿਆ। ਕੀ ਅਟੈਕ ਨਹੀਂ ਕਰਦਾ ਕਦੇ?
ਨਹੀਂ ਜੀ, ਇਹ ਅਟੈਕ ਨਹੀਂ ਕਰਦਾ ਜੀ।
ਇਹ ਤੁਸੀਂ ਰਹਿੰਦੇ ਕਿੱਥੇ ਹੋ?
ਮੈਂ ਉਰੇ ਰੈਸਟ ਹਾਊਸ ਖਰੜ।
ਰੈਸਟ ਹਾਊਸ ਵਿੱਚ ਰਹਿੰਦੇ ਹੋ?
ਹਾਂਜੀ।
ਤਾਂ ਇੱਥੇ ਇਹਦੀ ਦੇਖਭਾਲ ਕਰਦੇ ਹੋ ਸ਼ੁਰੂ ਤੋਂ ਹੀ?
ਹਾਂਜੀ।
ਤਾਂ ਇੱਕ ਦੇਖੋ, ਇੱਕ ਮਜ਼ੇ ਵਾਲੀ ਗੱਲ ਹੈ, ਜਿਹੜਾ ਸਿੰਘਾਂ ਦਾ ਬਾਜ ਹੁੰਦਾ ਆ ਤੇ ਸਿੰਘਾਂ ਦੀ ਨਿਸ਼ਾਨੀ ਹੈ, ਕਿ ਤੁਸੀਂ ਇਹਨੂੰ ਪਾਲ ਰਹੇ ਹੋ, ਕਿ ਕੋਈ ਇਹੋ ਜਿਹੀ ਅੱਜ ਤੱਕ ਕਦੀ ਇਹੋ ਜਿਹੀ ਗੱਲ ਹੋਈ ਹੈ, ਇਦਾਂ ਦੀ ਦੁਰਘਟਨਾ ਵਾਪਰੀ ਹੈ?
ਮਹਾਰਾਜ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਫੈਨ ਹੈ, ਸਿਰ ਪਰ ਪੱਗ ਨਹੀਂ ਹੈ ਵੈਸੇ, ਪਰ ਮੈਂ ਉਸੀ ਚੀਜ਼ ਮੈਂ ਇਹਨੂੰ ਰੱਖਿਆ ਹੋਇਆ ਜੀ, ਵੀ ਮੇਰੇ ਬਾਬਾ ਦਾਦਿਆਂ ਦੇ ਹੀ ਆ ਜੀ।
ਜਿਉਂਦੇ ਰਹੋ ਬਾਈ, ਬਹੁਤ ਵੱਡੀ ਤੁਸੀਂ ਗੱਲ ਕਰ ਰਹੇ ਹੋ। ਤੁਸੀਂ ਸਿਰ ਤੇ ਪੱਗ ਨਹੀਂ ਹੈ, ਪੱਗ ਹੋਣ ਦੇ ਬਾਵਜੂਦ ਵੀ ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬੱਚਾ ਹਾਂ, ਮੈਂ ਫਿਰ ਵੀ ਇਸ ਬਾਜ ਨੂੰ ਪਾਲਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਮੈਂ ਪਰਮਾਤਮਾ ਦੇ ਉਹ ਇਹੋ ਜਿਹੇ ਜਿਹੜੇ ਦੇਖੋ ਜਿਹੜੇ ਹੋਰ ਗੁਰਸਿੱਖ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਮੈਸੇਜ ਕਹਿਣਾ, ਇੱਕ ਆ ਨਹੀਂ, ਹਰੇਕ ਜੀਵ ਜੰਤੂ ਨੂੰ ਜੇ ਕੋਈ ਦੁਰਘਟਨਾ ਹੁੰਦੀ ਤਾਂ ਉਹਨੂੰ ਪਾਲ ਕੇ ਆਜ਼ਾਦ ਰੱਖੋ।
ਜੀ।
ਮੇਰੀ ਆਹੀ ਬੇਨਤੀ ਹੈ ਜੀ।
ਕਿ ਦੇਖੋ, ਕਈ ਵਾਰ ਦੇਖੋ ਹੋਰ ਵੀ ਜੀਵ ਲੋਕੀ ਕੋਈ ਪਾਲਦੇ ਆ, ਕਈ ਅਟੈਕ ਕਰਦੇ ਆ, ਪਰ ਤੁਸੀਂ, ਮੈਂ ਦੇਖੋ ਬੜੀ ਹੈਰਾਨੀ ਵਾਲੀ ਗੱਲ ਹੈ ਬਾਈ ਜੀ, ਤੁਸੀਂ ਇਸ ਨੂੰ ਬਿਲਕੁਲ ਵੀ ਫੜੇ, ਕੋਈ ਚੀਜ਼ ਹੈ ਜੀ ਨਹੀਂ ਕਿ ਇਹਨੂੰ ਬੰਨ੍ਹ ਕੇ ਰੱਖਣਾ ਹੋਵੇ, ਏਦਾਂ ਦਾ ਕੁਝ ਕਦੇ ਦੇਖਿਆ?
ਨਹੀਂ ਜੀ, ਮੈਂ ਇਹਨੂੰ ਆਜ਼ਾਦ ਰੱਖਣਾ ਚਾਹੁੰਦਾ ਸੀਗਾ ਸ਼ੁਰੂ ਤੋਂ ਹੀ।
ਕਿ ਆਜ਼ਾਦ ਪੰਛੀ ਵਾਂਗ, ਦੇਖੋ ਆਜ਼ਾਦ ਪੰਛੀ ਆ ਕੀ ਰਹੇ, ਆਜ਼ਾਦ ਇਹ ਘੁੰਮਦਾ ਆ। ਸਾਡਾ ਇੱਕ ਪੰਜਾਬ ਦੀ ਸਿੰਘਾਂ ਦੀ ਪਛਾਣ ਹੈ। ਸਭ ਤੋਂ ਵੱਡੀ ਗੱਲ ਹੈ ਕਿ ਸਿੰਘਾਂ ਦੀ ਪਛਾਣ ਬਾਜ ਗਿਣੀ ਜਾਂਦੀ ਹੈ। ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਇਸ ਨੂੰ ਪਾਲਿਆ, ਬਹੁਤ ਸੋਹਣਾ ਤੁਸੀਂ ਇਹਨੂੰ ਪਾਲ ਰਹੇ ਹੋ, ਮੋਢੇ ਤੇ ਲੈ ਕੇ ਤੇ ਰਾਤ ਨੂੰ ਵੀ ਘੁੰਮ ਰਹੇ ਹੋ। ਕੋਈ ਕਦੇ ਤੁਹਾਨੂੰ ਡਰ ਨਹੀਂ ਲੱਗਿਆ ਕਦੇ ਕਿਸੇ ਗੱਲ ਦਾ?
ਨਹੀਂ।
ਤਾਂ ਹੋਰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਆਹੀ ਕਹਿਣਾ ਵੀ ਕੋਈ ਜੀਵ ਜੰਤੂ ਜੇ ਕੋਈ ਬਾਹਰ ਗਿਰਦਾ ਜੀ ਤਾਂ ਉਹਨੂੰ ਪਾਲ ਕੇ ਰੱਖੋ, ਵੀ ਉਹਦੀ ਵਧੀਆ ਪਰਵਰਿਸ਼ ਕਰੋ। ਮੇਰਾ ਆਹੀ ਮੈਸੇਜ ਹੈ।
ਧੰਨਵਾਦ ਬਾਈ ਜੀ।